ਜੀ ਬੋਲੋ ਜੀ ਅੱਜ ਦੀ ਮੀਟਿੰਗ ਤੋਂ ਬਾਅਦ ਸਾਰੇ ਪਿੰਡਾਂ ਦੇ ਵਿੱਚ ਸੰਦੇਸ਼ੇ ਦਿੱਤੇ ਜਾਣ ਪੰਚਾਇਤਾਂ ਨੂੰ ਲਿਖਤੀ ਟੈਲੀਫੋਨ ਔਰ ਗੁਰਦੁਆਰਿਆਂ ਦੇ ਸਪੀਕਰਾਂ 'ਚ ਬੋਲਿਆ ਜਾਵੇ ਵੀ ਨਸ਼ੇ ਨੂੰ ਲੈ ਕੇ ਮੁਕੰਮਲ ਤੌਰ ਤੇ ਪਿੰਡਾਂ 'ਚ ਪਾਈ ਕਰ ਕੀਤਾ ਜਾਵੇ ਜੀ ਔਰ ਉਹਦੇ ਨਾਲ ਨਾਲ ਮਤੇ ਵੀ ਪਾ ਕੇ ਉਹਦੀਆਂ ਕਾਪੀਆਂ ਐਸਐਚਓ ਸਹਿਬਾਨ ਡੀਐਸਪੀ ਸਹਿਬਾਨ ਔਰ ਮਾਨਜਗ ਐਮਐਲਏ ਸਹਿਬਾਨ ਤੱਕ ਪਹੁੰਚਾ ਦਿੱਤੀ ਜਾਵੇ ਬਹੁਤ ਹੀ ਵਧੀਆ ਮੈਂ ਹਮ ਲਕੀਸ਼ ਸਿੰਘ ਜੀ ਦਾ ਅੱਜ ਜਿਸ ਪਹੁੰਚਿਆ ਜਨਤਾ ਧਾਲੀ ਯੂਨਿਟ ਜਨਰਲ ਸਕੱਤਰ ਪੰਜਾਬ ਦੇ ਗਿਲ ਸਾਹਿਬ ਅੱਜ ਆਪ ਅੰਨਾ ਨਾਲ ਗੱਲਬਾਤ ਕਰਦੇ ਆ ਹਾਂ ਜੀ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਜੀ ਸਾਬਲ ਕੀ ਸਿੰਘ ਜੀ ਬੜਾ ਜੀ ਆਪ ਜੀ ਦੇ ਚੈਨਲ ਦਾ ਔਰ ਮੈਨੇਜਮੈਂਟ ਦਾ ਸਿਧਾਂਤਵਾਦ ਕਰਦੇ ਆ ਜਿਨ੍ਹਾਂ ਨੇ ਪੰਜਾਬ ਦੇ ਅਹਿਮ ਮੁੱਦੇ ਨਸ਼ੇ ਨੂੰ ਲੈ ਕੇ ਅੱਜ ਸਾਡੇ ਨਾਲ ਗੱਲਬਾਤ ਕਰਨ ਲਈ ਸਮਾਂ ਕੱਢਿਆ ਜੀ ਹਾਂ ਜੀ ਸਰ ਜੋ ਪੰਜਾਬ ਚ ਨਸ਼ਾ ਚੱਲ ਰਿਹਾ ਉਹਦੇ ਬਾਰੇ ਕੀ ਗੱਲਬਾਤ ਦੇਖੋ ਪੰਜਾਬ ਦੇ ਵਿੱਚ ਜਿਹੜਾ ਨਸ਼ਾ ਵਾ ਨਸ਼ੀ ਨੇ ਬਹੁਤ ਵੱਡੀ ਤਾਦਾਦ ਦੇ ਵਿੱਚ ਪੰਜਾਬ ਦੀ ਜਵਾਨੀ ਨੂੰ ਆਪਣੀ ਲਪੇਟ ਵਿੱਚ ਲੈ ਲਿਆ ਵਾ ਅੱਜ ਘਰ ਘਰ ਨਸ਼ੀੜੀ ਪੈਦਾ ਹੋ ਰਹੇ ਆ ਭਾਵੇਂ ਕਿ ਡੀਜੀਪੀ ਪੰਜਾਬ ਮੁੱਖ ਮੰਤਰੀ ਸਾਹਿਬ ਜ਼ਿਲ੍ਹੇ ਦੇ ਐਸਐਸਪੀ ਸਾਹਿਬ ਔਰ ਸਮੂਹ ਐਸਐਚਓ ਸਹਿਬਾਨ ਇਹ ਗੱਲ ਦਾ ਦਾਅਵਾ ਕਰ ਰਹੇ ਪੀ ਅਸੀਂ ਬੜੀ ਸਖਤੀ ਨਾਲ ਡਿਊਟੀ ਨਿਭਾ ਰਹੇ ਆ ਜਿਹੜੀ ਪੈਰ ਮਾਪ ਰਹੇ ਆ ਨਸ਼ੇੜੀਆਂ ਦੀ ਤਸ਼ਕਰਾ ਦੀ ਪਰ ਜੋ ਸਚਾਈ ਇਹ ਹੈ ਵੀ ਉਹਨਾਂ ਦੇ ਦਾਅਵਿਆਂ ਦੀ ਫੂਕ ਕੱਢਦੇ ਉਹ ਲੋਕ ਨੇ ਜਿਹੜੇ ਨਸ਼ਿਆਂ ਦੇ ਨਾਲ ਮਰ ਰਹੇ ਨੇ ਸਿਰਿੰਜਾ ਲਾ ਕੇ ਮਰ ਰਹੇ ਨੇ ਜੋ ਘਰ ਐਸਵੇਂ ਤਬਾਹ ਹੋ ਚੁੱਕੇ ਨੇ ਉਹ ਇਸ ਗੱਲ ਦਾ ਗਵਾਹ ਹੈ ਸਰਕਾਰ ਔਰ ਪੁਲਿਸ ਪ੍ਰਸ਼ਾਸਨ ਨਸ਼ੇ ਨੂੰ ਰੋਕਣ ਤੇ ਪੰਜਾਬ ਚੋਂ ਪੂਰੀ ਤਰ੍ਹਾਂ ਫੇਲ ਹੋ ਚੁੱਕਾ ਹੈ ਜਨਤਾਧਰ ਯੂनाइटेड ਪੰਜਾਬ ਦੇ ਜਨਰਲ ਸਕੱਤਰ ਦੇ ਤੌਰ ਤੇ ਮੈਂ ਸਦਨਾਨ ਸਿੰਘ ਗਿੱਲ ਅੱਜ ਤੁਹਾਡੇ ਚੈਨਲ ਦੇ ਮਾਧਮ ਰਾਹੀਂ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਡੀਜੀਪੀ ਪੰਜਾਬ ਨੂੰ ਅਪੀਲ ਕਰਾਂਗਾ ਲੋਕ ਖੇਤਰ ਦੇ ਵਿੱਚ ਵੀ ਉਹ ਆਲ ਪਾਰਟੀਆਂ ਨਾਲ ਮੀਟਿੰਗ ਕਰਕੇ ਚਾਹੇ ਉਹ ਪਾਰਟੀ ਖੇਤਰੀ ਆ ਚਾਹੇ ਉਹ ਪਾਰਟੀ ਕੌਮੀ ਆ ਇੱਕ ਠੋਸ ਨੀਤੀ ਬਣਾਈ ਜਾਵੇ ਤਾਂ ਕਿ ਪੰਜਾਬ ਨੂੰ ਨਸ਼ੇ ਦੇ ਅਸ਼ੇਵੇਂ ਦਰਿਆ ਤੋਂ ਡੁੱਬਣ ਤੋਂ ਰੋਕਿਆ ਜਾ ਸਕੇ ਜਿਹੜੇ ਦਾਅਵੇ ਆ ਉਹ ਤਾਂ ਅਖਬਾਰਾਂ ਦੀਆਂ ਸੁਰਖੀਆਂ ਚੈਨਲ ਦੀਆਂ ਸੁਰਖੀਆਂ ਤੱਕ ਸੀਮਤ ਰਹਿ ਜਾਂਦੇ ਨੇ ਪਰ ਜ਼ਮੀਨੀ ਹਕੀਕਤ ਕੁਝ ਹੋਰ ਰਹਿੰਦੀ ਹੈ ਸੋ ਜਨਤਾ ਪਾਰਟਾਈ ਜੁਆਇਨਟ ਇਹ ਗੱਲ ਸਪਸ਼ਟ ਕਰਨਾ ਚਾਹੁੰਦੀ ਹੈ ਕਿ ਇਹੋ ਜੀ ਜਿਹੜੀ ਨੀਤੀ ਬਣਾਈ ਜਾਵੇ ਪੰਜਾਬ ਵਿਧਾਨ ਸਭਾ ਦੇ ਵਿੱਚ ਇੱਕ ਇਹੋ ਜਿਹਾ ਬਿੱਲ ਲੈ ਕੇ ਅੰਦਾ ਜਾਵੇ ਕਿ ਜਿਸ ਹਲਕੇ ਦੇ ਵਿੱਚ ਨਸ਼ਾ ਫੜਿਆ ਜਾਂਦਾ ਤਸਕਰੀ ਫੜੀ ਜਾਂਦੀ ਆ ਸਪਲਾਈ ਫੜੀ ਜਾਂਦੀ ਆ ਉਸ ਹਲਕੇ ਦੇ ਐਮਐਲਏ ਸਾਹਿਬਾਨ ਨੂੰ ਸੂਬਾ ਮੋਟੋ ਨੋਟਿਸ ਦੇ ਕੇ ਮੁੱਖ ਮੰਤਰੀ ਔਰ ਸਪੀਕਰ ਸਾਹਿਬ ਉਹਦੇ ਜਵਾਬ ਤਲਬੀ ਨੂੰ ਯਕੀਨੀ ਬਣਾਉਣਾ ਜਿਸ ਪੁਲਿਸ ਸਟੇਸ਼ਨ ਦੀ ਜੂਰੀ ਡਿਕਸ਼ਨ ਦੇ ਵਿੱਚ ਨਸ਼ੇ ਦਾ ਕਾਰੋਬਾਰ ਚੱਲ ਰਿਹਾ ਵਾ ਔਰ ਉਹ ਫੜਿਆ ਜਾਂਦਾ ਬੰਦੇ ਫੜੇ ਜਾਂਦੇ ਕੇਸ ਰਜਿਸਟਰ ਹੋ ਜਾਂਦਾ ਉਸ ਐਸਐਚਓ ਵੀ ਇੰਕਰੀਮੈਂਟ ਰੋਕਤੀ ਜਾਵੇ ਉਹਦੀ ਸਰਵਿਸ ਅਫੈਕਟ ਕਰਤੀ ਜਾਵੇ ਜਿਹੜੀ ਡਿਵੀਜ਼ਨ ਦੇ ਵਿੱਚ ਜਿਹੜੀ ਹੈ ਜਿੱਥੇ ਉਹ ਪੁਲਿਸ ਕਪਤਾਨ ਬੈਠਦਾ ਉਹ ਉਹ ਉਸ ਉਪ ਪੁਲਿਸ ਕਪਤਾਨ ਤੇਰੀ ਉਹ ਕਾਨੂੰਨ ਲਾਗੂ ਕੀਤਾ ਜਾਵੇ ਜਿਹੜੀ ਜਿਹੜੀ ਵਿਭਾਗੀ ਪ੍ਰਮੋਸ਼ਨ ਉਹ ਰੋਕ ਦਿੱਤੀ ਜਾਵੇ ਜਿੰਨੀ ਦੇਰ ਤੱਕ ਕਾਨੂੰਨ ਦੀ ਚੂੜੀ ਇਨਨੁਕਾਤੇ ਨਹੀਂ ਚਰੇਗੀ ਉਨੀ ਦੌਰ ਤੱਕ ਇਹ ਸਪਲਾਈ ਨਿਰਵਚਨ ਇਹ ਜੀ ਜਾਰੀ ਰਹੇਗੀ ਸੋ ਜਨਤਾਦਲ ਯੂनाइटेड यूनिट ਪੰਜਾਬ ਦਾ ਇੱਕ ਪੰਜ ਮੈਂਬਰੀ ਵਫਤ ਜਿਹਦੀ ਅਗਵਾਈ ਸਾਡੇ ਜਨਤਾਦਲ ਯੂनाइटेड ਪੰਜਾਬ ਦੇ ਪ੍ਰਧਾਨ ਸਰਦਾਰ ਮਾਲਵਿੰਦਰ ਸਿੰਘ ਜੀ ਬੈਣੀਪਾਲ ਸਾਹਿਬ ਕਰਨਗੇ ਅਸੀਂ ਬਹੁਤ ਜਲਦ ਇਸੇ ਹਫਤੇ ਜਿਹੜੇ ਪੰਜਾਬ ਵਿਧਾਨ ਸਭਾ ਦੇ ਵਿਰੋਧੀ ਧਿਰ ਦੇ ਨੇਤਾ ਨੇ ਸਰਦਾਰ ਪ੍ਰਤਾਪ ਸਿੰਘ ਬਾਜਵਾ ਉਹਨਾਂ ਨੂੰ ਮਿਲ ਕੇ ਇੱਕ ਮੈਮੋਰੰਡਮ ਲਾਵਾਂਗੇ ਤੇ ਪੰਜਾਬ ਵਿਧਾਨ ਸਭਾ ਵਿੱਚ ਇੱਕ ਪ੍ਰਸਤਾਵ ਲੈ ਕੇ ਆਉਣ ਕਿ ਜੇਕਰ ਪੰਜਾਬ ਦੇ ਵਿੱਚ ਨਸ਼ੇਖੋਰੀ ਨੂੰ ਖਤਮ ਕਰਨਾ ਜੇਕਰ ਨੌਜਵਾਨਾਂ ਨੂੰ ਬਚਾਉਣਾ ਹੈ ਜੇਕਰ ਬੁਢਾਪੇ ਦੇਆਂ ਡਗੋਰੀਆਂ ਸੰਭਗ ਰੱਖਣੀਆਂ ਵਾਂ ਉਹਦੇ ਲਈ ਕਿਹੋ ਜਿਹਾ ਬਿੱਲ ਪੰਜਾਬ ਵਿਧਾਨ ਸਭਾ ਵਿੱਚ ਲੈ ਕੇ ਆਂਦਾ ਜਾਵੇ ਜ ਜਿਹਦੀ ਪਾਲਣਾ ਐਸਐਸਪੀ ਐਚਓ ਡੀਐਸਪੀ ਔਰ ਐਮਐਨਏ ਸਹਿਬਾਨਾ ਨੂੰ ਕਰਨੀ ਯਕੀਨੀ ਹੋ ਜੇ ਤਾਂ ਕਿ ਜੇਕਰ ਆਪਾਂ ਇਹਦੇ ਕਾਉਂਟ ਜਿਹੜੀ ਜ਼ਿੰਮੇਵਾਰੀ ਤੈਅ ਕਰਾਂਗੇ ਤਾਂ ਫਿਰ ਨਸ਼ਾ ਜਿਹੜਾ ਉਹ ਪੰਜਾਬ ਨਸ਼ਾ ਮੁਕਤ ਹੋ ਸਕਦਾ ਦੂਸਰੀ ਬੇਨਤੀ ਮੈਂ ਪੰਜਾਬ ਦੇ ਪੰਚਾਇਤ ਮੰਤਰੀ ਨੂੰ ਕਰਾਂਗਾ ਵੀ ਅਖਵਾਰਾਂ ਚ ਨਹੀਂ ਸੋਚ ਸਮਾਗਮ ਪਿੰਡਾਂ ਦੇ ਵਿੱਚ ਪੰਚਾਇਤ ਮੰਤਰੀ ਸਾਹਿਬ ਕਰਵਾਏ ਜਾਣ ਔਰ ਮਤੇ ਪੁਆਏ ਜਾਣ ਬਾਈਕਾਟ ਦੇ ਕਿ ਸਾਡੇ ਪਿੰਡ 'ਚ ਜੇਕਰ ਕੋਈ ਨਸ਼ਾ ਵੇਚੇਗਾ ਨਸ਼ਾ ਲੈਣ ਆਏਗਾ ਕਾਰੋਬਾਰ ਕਰੇਗਾ ਇੱਕ ਤੇ ਉਹਦਾ ਸਮਾਜਿਕ ਬਾਈਕਾਟ ਕੀਤਾ ਜਾਵੇ ਦੂਸਰਾ ਉਹਦੇ ਖਿਲਾਫ ਇਹ ਵੀ ਕਾਨੂੰਨ ਦੀਆਂ ਧਰਾਵਾਂ ਦੇ ਤਹਿਤ ਜਿਹੜਾ ਜੁਰਮ ਹੈ ਉਹਦਾ ਪਰਚਾ ਦਰਜ ਕੀਤਾ ਜਾਵੇ ਔਰ ਇੱਕ ਅਹਦ ਲੈਣਾ ਕਿ ਉਹਦੀ ਜ਼ਮਾਨਤ ਕੋਈ ਨਹੀਂ ਦੇਵੇਗਾ। ਸੋ ਨਸ਼ੇ ਦੀ ਜੇਕਰ ਇਸ ਵੇਵ ਨੂੰ ਤੋੜਨਾ ਵਾ ਇਹ ਸਪਲਾਈ ਨੂੰ ਤੋੜਨਾ ਵਾ ਜੇਕਰ ਨਸ਼ੇਦਿ ਖਿਲਾਫ ਵੱਡੇ ਪੱਧਰ ਤੇ ਅਭਿਆਨ ਸ਼ੁਰੂ ਕਰਨਾ ਤਾਂ ਸਾਨੂੰ ਨੀਤੀ 'ਚ ਫੇਰ ਬਦਲ ਕਰਨਾ ਪਏਗਾ। ਹਲਕੀ ਦੇ ਐਮਐਲਏ ਸਹਿਮਾਨ ਸਾਬਕਾ ਐਮਐਲਏ ਸਹਿਮਾਨ ਵਕਫਾ ਕ ਰਾਜਨੀਤਿਕ ਪਾਰਟੀਆਂ ਨੂੰ ਸਾਨੂੰ ਇੱਕ ਮੰਚ ਤੇ ਹੋ ਕੇ ਇੱਕ ਸਰਪ੍ਰੇਖ ਵਿਖਾਉਂਦੇ ਹੋਏ ਔਰ ਇੱਕ ਸਾਂਝਾ ਅਭਿਆਨ ਸ਼ੁਰੂ ਕਰਨਾ ਪਵੇਗਾ ਤਾਂ ਕਿ ਨਸ਼ੇ ਨੂੰ ਲੈ ਕੇ ਜਿਹੜੇ ਦਾਅਵੇ ਕੀਤੇ ਜਾ ਰਹੇ ਆ ਉਹ ਸਚਾਈ ਕੀਤੀ ਜਾਵੇ ਉਹ ਸੱਚ ਸਾਬਤ ਕੀਤੇ ਜਾਣ ਸੋ ਨਸ਼ਾ ਜਿਹੜਾ ਵਾ ਪੰਜਾਬ ਨੂੰ ਇਸ ਵੇਲੇ ਬਹੁਤ ਬੁਰੀ ਤਰ੍ਹਾਂ ਜਕੜ ਚੁੱਕਾ ਹੈ ਉਹ ਨਸ਼ੇ ਦੀ ਪકડ ਨੂੰ ਪੰਜਾਬ ਸੂਬੇ ਨੂੰ ਬਾਹਰ ਕੱਢਣ ਲਈ ਜਨਤਾਦਲ ਯੂनाइटेड ਪੰਜਾਬ ਹਰ ਸੰਭਵ ਯਤਨ ਵੀ ਕਰੇਗੀ ਅਤੇ ਸਾਰੀਆਂ ਰਾਸੀ ਪਾਰਟੀਆਂ ਦੇ ਨਾਲ ਇੱਕ ਜੁਆਇੰਟਲੀ ਮੀਟਿੰਗ ਕਰਕੇ ਕੋਈ ਇਹੋ ਜਿਹਾ ਪ੍ਰਸਤਾਵ ਲੈ ਕੇ ਆਏਗੀ ਜਿਸ ਨਾਲ ਪੰਜਾਬ ਸਰਕਾਰ ਨੂੰ ਮਜਬੂਰਨ ਨਸ਼ੇ ਦੇ ਖਿਲਾਫ ਕੋਈ ਅਹਿਮ ਫੈਸਲਾ ਲੈਣਾ ਪੈਣਾ ਹੈ